ਨਸ਼ੀਲੇ ਪਦਾਰਥ ਅਤੇ ਨਾਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਪੁਲਿਸ ਇੰਸਪੈਕਟਰ ਇੰਦਰਜੀਤ ਸਿੰਘ ਦਾ ਕੇਸ ਨਵੀਆਂ ਕਰਵਟਾਂ ਲੈ ਰਿਹਾ ਹੈ। ਇੰਦਰ ਸਿੰਘ ਦੀ ਅੰਮ੍ਰਿਤਸਰ ਦੇ ਚਾਟੀਵਿੰਡ ਸਥਿਤ ਰਿਹਾਇਸ਼ ਤੇ ਐਸਟੀਐਫ ਦੀ ਟੀਮ ਨੇ ਸਰਚ ਆਪਰੇਸ਼ਨ ਕੀਤਾ, ਜਿੱਥੋਂ ਕਿ ਇਸ ਕੇਸ ਨਾਲ ਸੰਬੰਧਿਤ ਸੁਰਾਗ ਅਤੇ ਇਤਰਾਜ਼ਯੋਗ ਸਮੱਗਰੀ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਅੰਮ੍ਰਿਤਸਰ ਦੇ ਬਾਰਡਰ ਰੇਂਜ ਦੇ ਐਸਟੀਐਫ ਦੇ ਏਆਈਜੀ ਰਛਪਾਲ ਸਿੰਘ ਨੇ ਦੱਸਿਆ ਕਿ ਇਹ ਜਾਂਚ ਅਜੇ ਮੁੱਢਲੇ ਪੜਾਅ ਤੇ ਹੋਣ ਕਾਰਨ ਇਸ ਦੀ ਜਾਣਕਾਰੀ ਜਨਤਕ ਨਹੀਂ ਕੀਤੀ ਜਾ ਸਕਦੀ, ਪਰ ਇਤਰਾਜ਼ਯੋਗ ਸਮੱਗਰੀ ਮਿਲਣ ਦੀ ਗੱਲ ਉਹਨਾਂ ਨੇ ਕਬੂਲ ਕੀਤੀ ਅਤੇ ਸਹੀ ਸਮੇਂ ਤੇ ਜਾਣਕਾਰੀ ਜਨਤਕ ਕਰਨ ਦੀ ਗੱਲ ਵੀ ਕਹੀ ਗਈ। ਉਹਨਾਂ ਦੱਸਿਆ ਕਿ ਤਫਤੀਸ਼ ਜਾਰੀ ਹੈ ਅਤੇ ਰਿਮਾਂਡ ਦੌਰਾਨ ਇੰਦਰਜੀਤ ਸਿੰਘ ਕੋਲੋਂ ਹੋਰ ਨਵੇਂ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ।
ਸਟੇਜ ਤੇ ਇਨਵੈਸਟੀਗੇਸ਼ਨ ਹੈ, ਇਹਦੇ 'ਚ ਅਜੇ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਇਹ ਤਫਤੀਸ਼ ਦੇ ਨਾਲ ਜੁੜਿਆ ਮੈਟਰ ਹੈਗਾ, ਬੜਾ ਇੱਕ ਅਹਿਮੀਅਤ ਵਾਲਾ ਇਹ ਕੇਸ ਹੈਗਾ। ਸੋ ਇਸ ਸਟੇਜ ਤੇ ਆਪਾਂ ਤੁਹਾਨੂੰ ਇਹਦੇ ਬਾਰੇ ਦੱਸ ਨਹੀਂ ਸਕਦੇ। ਬਾਅਦ ਵਿੱਚ ਜਦੋਂ ਇਹਦਾ ਕੋਈ ਪ੍ਰੋਪਰ ਸਾਰਾ ਮੁਕੰਮਲ ਹੋ ਜਾਂਦਾ, ਫਿਰ ਤੁਹਾਨੂੰ ਅਫੀਸ਼ੀਅਲ ਤੌਰ ਤੇ ਸਾਰੀ ਜਿਹੜੀ ਪ੍ਰੈਸ ਹੈ ਇਹਦੀ ਪੁੱਛਗਿੱਛ 'ਚ, ਕਿਉਂਕਿ ਇਹਦਾ ਰਿਮਾਂਡ ਹੈਗਾ, ਅਜੇ ਪੁਲਿਸ ਰਿਮਾਂਡ ਤੇ ਆ, ਔਰ ਜਿਉਂ ਜਿਉਂ ਪੁੱਛਗਿੱਛ ਹੁੰਦੀ ਜਾਵੇਗੀ ਤੇ ਉਹਦੇ 'ਚ ਸਾਰਾ ਆਉਂਦਾ ਜਾਊਗਾ, ਜੋ ਡਿਟੇਲ 'ਚ ਤੁਹਾਨੂੰ ਬਾਅਦ 'ਚ ਦੱਸਿਆ ਜਾਵੇਗਾ। ਔਰ ਨੋ ਡਾਊਟ ਕਿ ਇਤਰਾਜ਼ਯੋਗ ਤੇ ਸਮੱਗਰੀ ਮਿਲੀ ਤਾਂ ਉਹ ਇੱਥੇ ਨਹੀਂ ਸੀ ਇਸ ਟਾਈਮ ਤੇ। ਇਹਨਾਂ ਦਾ ਇੱਕ ਗਨਮੈਨ ਸੀ ਜਿਹੜਾ ਕਿ ਉਹ ਇੱਥੇ ਮੌਜੂਦ ਸੀ ਤੇ ਉਹਦੇ ਨੇ ਚਾਬੀ ਲੈ ਕੇ ਕੰਮ ਤੋਂ।
ਅਹਿਮ ਗੱਲ ਇਹ ਹੈ ਕਿ ਆਲਾ ਸੂਤਰਾਂ ਮੁਤਾਬਿਕ ਇੰਦਰਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਦਾ ਕਰੀਬੀ ਸੀ, ਜਿਸ ਸਦਕਾ ਬੀਤੇ 10 ਸਾਲਾਂ ਦੌਰਾਨ ਉਸਨੇ ਨੌਕਰੀ ਬਹੁਤ ਮਜ਼ੇ ਨਾਲ ਅਤੇ ਆਪਣੀ ਮਨਪਸੰਦ ਦੀਆਂ ਥਾਵਾਂ ਤੇ ਕੀਤੀ। ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਡਰੱਗ ਮਾਫੀਆ ਨਾਲ ਸੰਬੰਧ ਹੋਣ ਦੇ ਆਰੋਪ ਲੰਮੇ ਸਮੇਂ ਤੋਂ ਲੱਗ ਰਹੇ ਹਨ, ਜਿਨ੍ਹਾਂ ਨੂੰ ਇੰਦਰਜੀਤ ਸਿੰਘ ਦੇ ਕੇਸ ਨਾਲ ਮੁੜ ਹਵਾ ਮਿਲੇਗੀ। ਫਿਲਹਾਲ ਸਭ ਦੀਆਂ ਨਜ਼ਰਾਂ ਐਸਟੀਐਫ ਦੀ ਰਿਪੋਰਟ ਤੇ ਟਿਕੀਆਂ ਹੋਈਆਂ ਨੇ। Bureau report, Spokesman TV.